ਸਾਡਾ ਅੱਜ ਦੀਵਾਨ ਸੀ ਪਿੰਡ ਪੰਜ ਗਰਾਈਆਂ, ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜੀ ਦੇ ਸਮੁੱਚੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ। ਆਪਣਾ ਜਥਾ ਸੀ ਉੱਥੇ। ਪਿੰਡ ਪੰਜ ਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਆ। ਮੈਂ ਫਿਰ ਤੋਂ ਕਹਿ ਦਿੰਨੀ, ਸੰਗਤ ਦੇ ਵਿੱਚ ਕਰਕੇ ਲਾਈਵ ਵੀ ਚੱਲਦਾ ਸੀ, ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ। ਨਾ ਪ੍ਰਬੰਧਕਾਂ ਦਾ ਕੋਈ ਕਸੂਰ ਆ, ਨਾ ਸੰਗਤ ਦਾ ਕੋਈ ਕਸੂਰ ਆ।
ਪ੍ਰਬੰਧਕਾਂ ਦੇ ਨਾਂ ਹੀ ਸੱਦਿਆ ਮਹਾਰਾਜ।
ਹਾਂ, ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ, ਅਸੀਂ ਉਹਨਾਂ ਦਾ ਮਾਣ ਕੀਤਾ। ਜਿਵੇਂ ਉਹਨਾਂ ਸਾਨੂੰ ਚਾਅ ਨਾਲ ਸੱਦਿਆ ਸੀ, ਚਾਅ ਨਾਲ ਸਟੇਜ ਤੇ ਸਮਾਗਮ ਕਰਨ ਵਾਸਤੇ ਆਏ ਹਾਂ। ਮਹਾਰਾਜ ਸਾਹਿਬ ਜੀਆਂ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜੀ ਦਾ। ਮੈਂ ਫਿਰ ਰਿਪੀਟ ਕਰਾਂ, ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ। ਮਹਾਰਾਜ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜੀ ਨੂੰ ਛੱਡ ਕੇ ਚੱਲੇ ਆ, ਮਹਾਰਾਜ ਨੇ ਨੀਲਾ ਘੋੜਾ, ਕਲਗੀ ਤੋੜਾ ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ। ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ। ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ। ਵੇਖੋ, ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ, ਨਹੀਂ ਨਹੀਂ ਨਹੀਂ, ਵੀ ਚਲੋ ਠੀਕ ਆ, ਆਨੰਦ ਆ, ਵੀ ਆਪਣਾ ਮਹਾਰਾਜ ਨਾਲ, ਮਹਾਰਾਜ ਦੀ ਸੰਗਤ ਨਾਲ ਕੀ ਰੋਸਾ। ਕੌਣ ਸੀ ਸਿੰਘ ਸਾਹਿਬ, ਮੈਨੂੰ ਪਤਾ ਨਹੀਂ।
ਜਥੇਦਾਰ ਪੰਜਾਬ ਸਿੰਘ, ਇੱਕ ਤੇਰਾਂ ਤੇਰਾਂ ਸੰਸਥਾ ਵਾਲੇ, ਕੋਈ ਤੇਰਾਂ ਤੇਰਾਂ ਸੰਸਥਾ ਜਿਹੜੇ ਜਥੇਦਾਰ ਪੰਜਾਬ ਸਿੰਘ ਬੋਲੇ ਨਹੀਂ ਪਹਿਲਾਂ, ਇਹ ਤੇਰਾਂ ਤੇਰਾਂ ਜਦ ਤੁਹਾਨੂੰ
ਇੱਕ ਤੇਰਾਂ ਤੇਰਾਂ ਸੰਸਥਾ ਵਾਲੇ, ਇੱਕ ਜਥੇਦਾਰ। ਹਾਂਜੀ, ਹਾਂ, ਬਾਅਦ ਚ ਬੋਲੇ ਨੇ ਜਥੇਦਾਰ ਪੰਜਾਬ ਸਿੰਘ। ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ, ਕਲਗੀ ਤੋੜਾ ਤੁਹਾਨੂੰ ਵੀ ਇਤਿਹਾਸ 'ਚ ਮਿਲੂਗਾ, ਕਰਕੇ ਅਸੀਂ ਜਿਹੜਾ ਪੜ੍ਹਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ।
ਸਾਨੂੰ ਜੋ ਸ਼ੁਰੂ ਤੋਂ
ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ, ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ। ਸੰਗਤ ਚੋਂ ਉੱਠ ਕੇ ਤੁਰ ਪਏ। ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
ਤੇਰਾਂ ਤੇਰਾਂ ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ, ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ, ਉੱਠ ਕੇ ਚਲੇ ਗਏ ਵੀ ਤੁਸੀਂ ਗਲਤ। ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ, ਤੁਸੀਂ ਆ ਕੇ ਸਟੇਜ ਤੇ ਬੋਲੋ, ਨਹੀਂ ਆਉਂਦਾ ਸਾਨੂੰ ਕੁਝ। ਅਸੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ? ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ, ਤੁਸੀਂ ਬਹੁਤ ਪੜ੍ਹਿਆ, ਤੁਹਾਨੂੰ ਜ਼ਿਆਦਾ ਨੌਲੇਜ ਆ, ਤੁਸੀਂ ਆਓ, ਤੁਸੀਂ ਸਟੇਜ ਤੇ ਆ ਕੇ ਬੋਲੋ, ਹਨਾ। ਸੰਗਤ 'ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ।